ਪੰਜਾਬੀ ਕਾਮੇਡੀ ਦੇ ਵਿੱਚ ਨਵੀਆਂ ਪੈੜਾਂ ਪਾਈਆਂ ਤੇ ਪੰਜਾਬੀ ਫਿਲਮਾਂ ਦੇ ਵਿੱਚ ਯਾਦਗਾਰੀ ਰੋਲ ਕੀਤੇ ਜਿਹੜੇ ਸਦਾ ਲਈ ਇਹ ਯਾਦ ਰੱਖੇ ਜਾਣਗੇ ਸੋ ਉਹ ਸਾਡੇ درمیان ਨਹੀਂ ਰਹੇ ਅ ਬੜੀ ਬੇਵਕਤੀ ਮੌਤ ਹੈ ਉਮਰ ਕੋਈ ਖਾਸ ਨਹੀਂ ਸੀ ਮੈਂ ਤਾਂ ਬਹੁਤ ਜੂਨੀਅਰ ਹਾਂ ਉਹਨਾਂ ਤੋਂ ਕਿਉਂਕਿ ਚਨਕਾਟਾ 88 ਚ ਆ ਗਿਆ ਸੀਗਾ ਤੇ ਮੈਂ ਤਾਂ 88 ਚ 8ਵੇਂ 9ਵੇਂ ਕਲਾਸ ਪੜਦਾ ਸੀਗਾ ਤੇ ਮੈਂ ਤਾਂ ਮੇਰੀ ਪਹਿਲੀ ਕੈਸਟ 93 ਚ ਆਈ ਸੀ ਪਰ ਉਹਨਾਂ ਨੂੰ ਸੁਣਦਾ ਮੈਂ ਰਿਆ 20-20 ਰੁਪਏ ਦੀਆਂ ਕੈਸਟਾਂ ਉਹਨਾਂ ਦੀਆਂ ਖਰੀਦੀਆਂ ਤੇ ਇੱਕ ਯਾਰ ਇੱਕ ਮਿੰਟ ਵੇਲੇ ਰੋਕਦਾ ਤੇ ਕਈ ਵਾਰੀ ਚਿੰਗ ਲੱਗਦੀ ਐ ਕਈ ਲੋਕ ਬਾਅਦ ਦੇ ਵਿੱਚ ਸਾਨੂੰ ਆਪਸ ਵਿੱਚ ਮੁਕਾਬਲਾ ਵੀ ਕਰਨ ਲੱਗ ਗਏ ਕਿ ਜਸਵਿੰਦਰ ਭੱਲਾ ਨੰਬਰ 1 ਹੈ ਜਾਂ ਭਗਵੰਤ ਨੰਬਰ 1 ਪਰ ਮੈਂ ਇਹ ਕਹਿਣਾ ਹਮੇਸ਼ਾ ਕਹਿਣਾ ਤੁਸੀਂ ਆਪਣੇ ਵੱਡਿਆਂ ਤੋਂ ਤੁਸੀਂ ਆਪਣੇ ਰੋਲ ਮਾਡਲਸ ਤੋਂ ਤੁਸੀਂ ਆਪਣੇ ਕੋਚਸ ਤੋਂ ਤੁਸੀਂ ਆਪਣੇ ਟੀਚਰਸ ਤੋਂ ਕਦੇ ਵੱਡੇ ਨਹੀਂ ਹੋ ਸਕਦੇ ਸੋ ਮੈਂ ਕਦੇ ਨੰਬਰਿੰਗ 'ਚ ਨਹੀਂ ਪਿਆ ਉਹਨਾਂ ਨੇ ਉਹਨਾਂ ਨੇ ਜੋ ਮਤਲਬ ਪੰਜਾਬੀ ਕਾਮੇਡੀ ਨੂੰ ਨਵੀਆਂ ਦਿਸ਼ਾਵਾਂ ਦਿੱਤੀਆਂ ਸਾਨੂੰ ਚਿੰਗਾਂ ਲੱਗੀਆਂ ਹਨਾ ਸਾਨੂੰ ਦੇਖ ਕੇ ਕੋਈ ਹੋਰ ਨੂੰ ਚਿੰਗਾਂ ਲੱਗ ਜਾਂਦੀਆਂ ਇਹ ਜੋਤ ਸੇ ਜੋਤ ਜਗਦੀ ਹੈ ਪਰ ਉਹਨਾਂ ਦਾ ਅੱਜ ਬੇਵਕਤੀ ਚਲੇ ਜਾਣਾ ਬਹੁਤ ਅਫਸੋਸਨਾਕ ਮਾਰਕੋਸ ਦੇ ਮੈਚ ਚ ਕਰਕੇ ਜਾਂਦੇ ਉਸ ਸਮੇਂ ਜੇਕਰ ਤੁਹਾਡਾ ਕਰੈਕਟਰ ਜੁਗਨੂ ਹੁੰਦਾ ਸੀ ਉਹਨਾਂ ਦਾ ਹੁੰਦਾ ਚਾਚਾ ਚਤਰ ਸਿੰਘ ਔਰ ਲਗਾਤਾਰ ਛੰਗਾਟੇ ਆਈਗੇ ਸਿਲਵਰ ਜੁਬਲੀ ਵੀ ਮਨਾਈ ਗਈ ਤਾਂ ਪੋਲੀਟਿਕਲ ਸਟਾਇਲ ਜਿਹੜੇ ਜਿਹੜੇ ਪਾਇਨਰ ਕਹਾਂਗੇ ਤੁਸੀਂ ਸੀ ਉਹਨਾਂ ਚ ਜਾਂ ਜਸਵਿੰਦਰ ਭੱਲਾ ਜੀ ਸੀ ਉਸ ਸਮੇਂ ਤਾਂ ਇੱਕ ਜਸਪਾਲ ਪੱਟੀ ਹੁੰਨੀ ਸੀ ਦੇਖੋ ਪੰਜਾਬੀ ਕਾਮੇਡੀ ਦੇ ਵਿੱਚ ਜੇ ਅਪਾ ਥੋੜਾ ਬੈਕ ਪਿੱਛੇ ਚਲੇ ਜਾਈਏ ਕੇ ਦੀ ਸਭ ਨੇ ਕੱਲੀਆਂ ਕਾਮੇਡੀ ਦੀਆਂ ਕਸਟਾਂ ਸ਼ੁਰੂ ਕੀਤੀ ਸੀ ਕੇਦੀਪ ਤੇ ਮਾਈ ਮੋਨੋ ਹੈਨਾ ਜਿਹੜਾ ਚੱਲਦਾ ਸੀ ਮੁਰਗੂ ਤੇ ਉਸ ਤੋਂ ਬਾਅਦ ਭੱਲਾ ਸਾਹਿਬ ਆਏ ਛਣਕਾਟਾ ਛਣਕਾਟਾ ਸ਼ੁਰੂ ਹੋਇਆ ਤੇ ਛਣਕਾਟਾ ਹਰ ਸਾਲ ਪੈਂਦਾ ਸੀ ਸਾਡੀਆਂ ਮੁਲਾਕਾਤਾਂ ਜ਼ਿਆਦਾਤਰ ਦੂਰਦਰਸ਼ਨ ਤੇ ਹੁੰਦੀਆਂ ਸੀ ਨਵੇਂ ਸਾਲ ਦੇ ਪ੍ਰੋਗਰਾਮ ਚ ਮੇਰਾ ਵੀ ਥੋੜਾ ਜਿਹਾ ਰੋਲ ਹੁੰਦਾ ਸੀ ਉਹਨਾਂ ਦਾ ਵੀ ਹੁੰਦਾ ਸੀ ਤੇ ਮੋਸਟਲੀ ਜਿੰਨਾ ਵੀ ਕੰਮ ਕਰਨ ਦਾ ਮੌਕਾ ਮਿਲਿਆ ਪਰ ਇੱਕ ਜਿੰਦਾਦਿਲ ਇਨਸਾਨ ਸੀ ਹਰ ਵਕਤ ਕਿਉਂਕਿ ਕਾਮੇਡੀਅਨ ਜਿਹੜਾ ਉਹ ਚੁੱਪ ਨਹੀਂ ਰਹਿ ਸਕਦਾ ਜਾਂ ਉਹ ਮੈਂ ਮੈਂ ਕਹਾਂ ਕਿ ਉਹ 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 ਆਪਣੇ ਆਪ ਨੂੰ ਦਬ ਨਹੀਂ ਸਕਦਾ ਸੋ ਹਰ ਵਕਤ ਉਹਨੂੰ ਸਪੌਂਟੇਨੀਅਸ ਰਹਿਣਾ ਪੈਂਦਾ ਹੈ ਹੈਨਾ ਮੌਕੇ ਤੇ ਗੱਲ ਹਾਜ਼ਰ ਜਵਾਬੀ ਸੁਪਰਲਾ ਸਾਹਿਬ ਦਾ ਕਮਾਲ ਸੀ ਇਹ ਤੇ ਇੱਕ ਅਸਿਸਟੈਂਟ ਪ੍ਰੋਫੈਸਰ ਵੀ ਸੀਗੇ ਪੜ੍ਹੇ ਲਿਖੇ ਸੀਗੇ ਨਾਲ ਬਾਲਮਕੰਨ ਜੀ ਅੱਜ ਸਾਡੇ ਫੂਡ ਕਮਿਸ਼ਨ ਦੇ ਚੇਅਰਮੈਨ ਵੀ ਨੇ ਪਹਿਲਾ ਮਾਰਕੀਟ ਦੇ ਵਿੱਚ ਵੀ ਰਹੇ ਨੇ ਤੇ ਇਕੱਠਿਆਂ ਬਹੁਤ ਸਾਰੇ ਮੇਲਿਆਂ 'ਚ ਕੰਮ ਕੀਤਾ ਹੈ ਬਹੁਤ ਸਾਰੇ ਸੱਭਿਆਚਾਰਕ ਪ੍ਰੋਗਰਾਮਾਂ 'ਚ ਇਕੱਠੇ ਹੋਇਆ ਤਾਂ ਦੁੱਖ ਦੀ ਗੱਲ ਹੈ ਉਹ ਜੀ ਸਾਹਿਬ ਅੱਜ ਸਵੇਰੇ ਜਦੋਂ ਤੁਹਾਨੂੰ ਇਹ ਪਤਾ ਲੱਗਾ ਤਾਂ ਕਿਹੜੀ ਚੀਜ਼ ਐਨ ਚਾਹੀਪੀ ਇਸ ਕਰਕੇ ਜੋ ਸਕੂਲ ਤੋਂ ਮੈਨੂ ਸੀ ਯਾਦ ਕਰੀ ਜੀ ਚਾਚਾ ਚਤਰਾ ਜਿਹੜਾ ਕਰੈਕਟਰ ਸੀਗਾ ਉਹ ਜਿਹੜਾ ਉਹ ਕਿਸੇ ਵੀ ਜਨਤ ਚੋਂ ਮੇਰੇ ਖਿਆਲ ਚ ਨਹੀਂ ਨਿਕਲ ਪਾਊਗਾ ਕਦੇ ਵੀ ਨਹੀਂ ਨਿਕਲ ਪਾਊਗਾ ਸੋ ਚਾਚਾ ਚਤਰਾ ਜਿਹੜਾ ਉਦੇਸ਼ਨ ਕਟਿਆ ਦੀ ਸ਼ੰਕਾਰ ਜਿਹੜੀ ਐ ਬੰਦ ਹੋ ਗਈ ਬੜੀ ਉਦਾਸੀ ਦੀ ਗੱਲ ਹੈ ਮੈਂ ਜਦੋਂ ਇਹ ਬਿਮਾਰ ਸੀ ਮੈਂ ਉਦੋਂ ਵੀ ਫੋਨ ਕੀਤਾ ਸੀ ਤੇ ਕਹਿੰਦੇ ਸੀ ਮੈਂ ਹੁਣ ਅੱਗੇ ਨਾਲੋਂ ਠੀਕ ਹੋ ਰਿਆਂ ਤੇ ਮੈਂ ਬਾਲਮੁਕੰਚੀ ਨਾਲ ਮਿਲਦਾ ਰੰਦਾ ਸੀ ਕਿਵੇਂ ਨੇ ਹੁਣ ਠੀਕ ਨੇ ਤੇ ਪਰ ਆ ਚਾਣਕ ਨਹੀਂ ਪਤਾ ਸੀ ਕਿ ਅਚਾਨਕ ਹੀ ਉਹ ਦੁਨੀਆ ਤੋਂ ਚਲੇ ਜਾਣਗੇ ਤੇ ਅੱਜ ਮੈਂ ਕਿਉਂਕਿ ਪਹਿਲਾਂ ਹੀ ਪ੍ਰੋਗਰਾਮ ਬਣੇ ਹੋਏ ਸੀਗੇ ਪੂਰਥਲਾ ਦੇ ਇਲਾਕੇ ਜਿਹੜਾ ਹੜ ਆਇਆ ਹੋਇਆ ਉਹਨਾਂ ਇਲਾਕਿਆਂ ਜਾਣਾ ਸੀ ਤੇ ਹੁਣ ਸਰ ਮੈਂ ਸਿੱਧਾ ਕਰਿਆ ਹੈ ਇਹ ਚੀਜ਼ ਹੁਣ ਦਿਮਾਗ ਚ ਆਈ ਜਾਂ ਇਸ ਤੋਂ ਇਤਿਹਾਸ ਉਸ ਤਰੀਕੇ ਦਾ ਜਿਵੇਂ ਤੁਹਾਨੂੰ ਯਾਦ ਹੈ ਅੱਧੀ ਪੀੜੀ ਨੂੰ ਯਾਦ ਅਗਲੇਰੀ ਪੀੜੀ ਨੂੰ ਯਾਦ ਰਵੇ ਕੋਈ ਇਸ ਤਰੀਕੇ ਦੀ ਜਾਂਚ ਕਰ ਬਣਾਉਣੀ ਚਾਹੀਦੀ ਹੈ ਦੇਖੋ ਜੀ ਬਹੁਤ ਸਾਰੇ ਲੋਕ ਆਉਂਦੇ ਨੇ ਸਾਂ ਲੈ ਕੇ ਚਲੇ ਜਾਂਦੇ ਨੇ ਬਹੁਤ ਸਾਰਿਆਂ ਦਾ 99 ਸਾਲ ਦੀ ਉਮਰ ਵੀ ਭੋਗ ਜਾਂਦੇ ਨੇ ਪਿੰਡ ਨੂੰ ਵੀ ਨਹੀਂ ਪਤਾ ਹੁੰਦਾ ਵੀ ਹਜੇ ਜਿਉਂਦਾ ਹੈ ਚ ਪੂਰਾ ਹੋ ਗਿਆ ਬਹੁਤ ਸਾਰੇ ਲੋਕ ਆਉਂਦੇ ਨੇ ਜਿਹੜੇ ਆਪਣੀਆਂ ਯਾਦਾਂ ਛੱਡ ਜਾਂਦੇ ਨੇ ਆਪਣੀ ਆਵਾਜ਼ ਛੱਡ ਜਾਂਦੇ ਨੇ ਉਹਨਾਂ ਦੇ ਫਿਲਮਾਂ ਚ ਰੋਲ ਉਹਨਾਂ ਦੇ ਛਣਕਾਟਿਆਂ 'ਚ ਜਿਹੜੀ ਆਵਾਜ਼ ਹੈ ਉਹ ਹਮੇਸ਼ਾ ਗੂੰਜਦੀ ਰਹਿੰਦੀ ਹੈ